22 ਮਾਰਚ 1664 ਈਸਵੀ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ Meeting ਹੁੰਦੀ ਹੈ ਰਾਜਾ ਜੈ ਸਿੰਘ ਮਿਰਜ਼ੇ ਦੇ ਬੰਗਲੇ ਦੇ ਵਿੱਚ। ਕੀ ਉੱਥੇ ਗੱਲਾਂ ਹੋਈਆਂ, ਕੀ ਵਿਚਾਰਾਂ ਹੋਈਆਂ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀਆਂ ਵੀਡੀਓ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਵੀ Delhi ਆਏ ਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵੀ ਪੰਜਾਬ ਦਾ ਦੌਰਾ ਕਰਕੇ Delhi ਦੀ ਧਰਤੀ ਉੱਤੇ ਪਹੁੰਚੇ ਆ। ਸਤਿਗੁਰੂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਰਾਜਾ ਜੈ ਸਿੰਘ ਮਿਰਜ਼ੇ ਦੇ ਬੰਗਲੇ ਵਿੱਚ ਠਹਿਰੇ ਹੋਏ ਆ। ਇਹ ਉਹੀ ਬੰਗਲਾ ਜੀ ਜਿਹੜਾ ਬਾਅਦ ਵਿੱਚ ਬੰਗਲਾ ਸਾਹਿਬ ਬਣਦਾ ਆ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਭਾਈ ਕਲਿਆਣੇ ਦੀ ਧਰਮਸ਼ਾਲਾ ਦਿਲਵਾਲੀ ਮੁਹੱਲੇ ਦੇ ਵਿੱਚ ਠਹਿਰੇ ਹੋਏ ਆ। ਅੱਜ ਦੇ ਦਿਨ 22 ਮਾਰਚ 1664 ਈਸਵੀ ਨੂੰ ਦੋਨੇ ਗੁਰੂ ਸਾਹਿਬਾਨ ਦੀ ਰਾਜਾ ਜੈ ਸਿੰਘ ਮਿਰਜ਼ੇ ਦੇ ਬੰਗਲੇ ਦੇ ਵਿੱਚ Meeting ਹੁੰਦੀ ਹੈ, ਵਿਚਾਰਾਂ ਹੁੰਦੀਆਂ ਆ। ਸਤਿਗੁਰੂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆਖਦੇ ਆ ਕਿ ਤੁਸੀਂ 2-3 ਦਿਨ ਇੱਥੇ ਹੀ ਠਹਿਰਨਾ ਆ, ਜਾਣਾ ਨਹੀਂ ਹੈ। ਇਹਨਾਂ 2-3 ਦਿਨਾਂ ਦੇ ਵਿੱਚ ਸਤਿਗੁਰੂ ਜੀ ਦੀ ਆਪਸੀ ਵਿਚਾਰ ਹੁੰਦੀ ਹੈ, ਜਿਹਦੇ ਵਿੱਚ ਰਾਮ ਰਾਏ ਦੀ ਕੀਤੀ ਹੋਈ ਕਰਤੂਤ ਦੇ ਉੱਤੇ ਗੱਲ ਹੋਈ, ਸਿੱਖ ਕੌਮ ਦੀਆਂ ਆਉਣ ਵਾਲੇ ਚੁਣੌਤੀਆਂ ਦਾ ਸਾਹਮਣਾ ਕਿੱਦਾਂ ਕਰਨਾ ਇਹਦੇ ਬਾਰੇ ਵਿਚਾਰ ਹੋਈ, ਸਿੱਖੀ ਦੇ ਪ੍ਰਚਾਰ ਬਾਰੇ ਪ੍ਰਸਾਰ ਬਾਰੇ ਗੱਲ ਹੋਈ ਤੇ ਔਰੰਗਜ਼ੇਬ ਦੀ ਚਲਾਕ ਬਿਰਤੀ ਬਾਰੇ ਵੀ ਗੱਲ ਹੋਈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਆਖਿਆ ਕਿ ਜੇ ਕਿਤੇ ਬਾਈ ਚਾਂਸ ਤੁਹਾਡੀ Meeting ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਔਰੰਗਜ਼ੇਬ ਨਾਲ ਹੁੰਦੀ ਹੈ ਨਾ, ਤੁਸੀਂ ਸੰਭਲ ਕੇ ਰਹੋ, ਔਰੰਗਜ਼ੇਬ ਦੀ ਕਿਸੇ ਗੱਲ ਉੱਤੇ ਭਰੋਸਾ ਨਾ ਕਰਿਓ, ਬਹੁਤ ਚਲਾਕ ਬੰਦਾ ਆ ਉਹ, ਮਾੜੇ ਦਿਲ ਦਾ ਮਾਲਕ ਹੈ ਉਹ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਗੱਲਾਂ ਸੁਣੀਆਂ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਆਪਣੇ ਇੱਕ ਦਿਲ ਦੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆਖੀ ਕਿ ਸ਼ਾਇਦ ਮੈਨੂੰ ਲੱਗਦਾ ਆ ਕਿ ਮੈਨੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਸੱਦਾ ਬੜੀ ਛੇਤੀ ਆ ਜਾਣਾ ਆ, ਤੇ ਜੇ ਕੋਈ ਐਸਾ ਭਾਣਾ ਵਾਪਰਦਾ ਆ ਤੇ ਗੁਰੂ ਨਾਨਕ ਦੀ ਗੱਦੀ ਦੇ ਅਗਲੇ ਮਾਲਕ ਤੁਸੀਂ ਹੋਵੋਗੇ। ਪਹਿਲਾਂ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਚੁੱਪ ਰਹਿੰਦੇ ਆ, ਪਰ ਬਾਅਦ ਵਿੱਚੋਂ ਜੋ ਭਾਵੇ ਕਰਤਾਰ ਨੂੰ ਕਹਿ ਕੇ ਸਤਿਗੁਰੂ ਜੀ ਸੱਤ ਬਚਨ ਕਹਿ ਦਿੰਦੇ ਆ। ਸੱਤ ਬਚਨ ਕਹਿ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪੰਜਾਬ ਵੱਲ ਆ ਜਾਂਦੇ ਆ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਰਾਜਾ ਜੈ ਸਿੰਘ ਮਿਰਜ਼ੇ ਦੇ ਬੰਗਲੇ ਵਿੱਚ ਰਹਿੰਦੇ ਆ। ਸੋ 22 ਮਾਰਚ 1664 ਈਸਵੀ ਨੂੰ ਦੋਨੇ ਗੁਰੂ ਸਾਹਿਬਾਨ ਦੀ Delhi ਦੀ ਧਰਤੀ ਦੇ ਉੱਤੇ ਰਾਜਾ ਜੈ ਸਿੰਘ ਮਿਰਜ਼ੇ ਦੇ ਬੰਗਲੇ ਦੇ ਵਿੱਚ Meeting ਹੁੰਦੀ ਹੈ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।